ਮੇਰੇ ਮਦਰ ਨੂੰ ਬ੍ਰੈਸਟ ਕੈਂਸਰ ਸੀ। ਮੈਂ ਅਮਰੀਕਾ 'ਚ ਸੀਗਾ, ਉਹ ਮੇਰੇ ਕੋਲ ਆਏ, ਉੱਥੇ ਉਹਨਾਂ ਦਾ ਅਸੀਂ ਇਲਾਜ ਕਰਾ ਰਹੇ ਸੀਗੇ, ਅਸੀਂ ਬਚਾ ਨਹੀਂ ਸਕੇ ਉਹਨਾਂ ਨੂੰ। ਅਸੀਂ ਕਿਹਾ ਸਾਡੇ ਕੋਲ ਹੁੰਦੇ ਹਵਾਂਦੇ ਸਾਰਾ ਕੁਝ ਅਸੀਂ ਨਹੀਂ ਬਚਾ ਸਕੇ, ਤੇ ਜਿੰਨਾ ਵਿਚਾਰਿਆਂ ਕੋਲ ਨਹੀਂ ਹੈਗਾ ਉਹ ਕਿੱਦਾਂ ਬਚਾਉਂਦੇ ਹੋਣਗੇ, ਉਹ ਵੀ ਇੰਡੀਆ ਵਿੱਚ। ਇੱਕ ਅਸੀਂ ਟਰਸਟ ਬਣਾਈ ਹੋਈ ਹੈ, ਕੈਂਸਰ ਟਰਸਟ, ਉਹਦੇ ਵਿੱਚ ਕੋਈ ਗਰੀਬ ਆ ਜੇ ਕਿ ਜੀ ਮੈਂ ਟਰੀਟ ਨਹੀਂ ਕਰ ਸਕਦਾ, ਅਸੀਂ ਇਹ ਨਹੀਂ ਕਿ ਉਹਦੇ ਘਰ ਜਾਈਦਾ ਦੇਖਣ ਜਾਂ ਇੱਕ ਐਫੀਡੈਵਿਟ ਲਈਦਾ। ਜੇ ਕੋਈ ਇੱਕ ਵਾਰੀ ਮੈਨੂੰ ਫੋਨ ਆਇਆ ਕਿ ਜੀ ਇੱਕ ਲੇਡੀ ਮੇਰੇ ਸਾਹਮਣੇ ਬੈਠੀ ਬ੍ਰੈਸਟ ਕੈਂਸਰ ਦੀ ਮਰੀਜ਼ ਹੈ, ਇਹ ਕਹਿੰਦੀ ਜੀ ਮੈਂ ਅਫੋਰਡ ਨਹੀਂ ਕਰ ਸਕਦੀ, ਪਰ ਮੈਨੂੰ ਲੱਗਦਾ ਇਹ ਕਰ ਸਕਦੀ। ਮੈਂ ਕਿਹਾ ਤੈਨੂੰ ਕਿੱਦਾਂ ਲੱਗਦਾ ਇਹ ਕਰ ਸਕਦੀ ਹੈ? ਉਹ ਕਹਿੰਦਾ ਜੀ ਕੱਪੜੇ ਚੰਗੇ ਪਾਏ ਹੋਏ, ਮੰਗਲ ਸੂਤਰ ਪਾਇਆ। ਮੈਂ ਕਿਹਾ ਹੁਣ ਕੋਈ ਕੱਪੜਾ ਫਾੜ ਕੇ ਆਊਗਾ ਤੂੰ ਤਾਂ ਉਹਨੂੰ ਅਪਰੂਵ ਕਰੇ। ਮੈਂ ਕਿਹਾ ਜਦ ਅਗਲੀ ਲਿਖ ਕੇ ਦੇ ਰਹੀ ਹੈ। ਦੇਖੋ ਸੋਢੀ ਸਾਹਿਬ, ਜਦੋਂ ਕੋਈ ਬਿਮਾਰ ਹੁੰਦਾ ਹੈ ਨਾ, ਵਾਕਈ ਕੋਈ ਪ੍ਰੋਬਲਮ ਹੋਏਗੀ ਤਾਂ ਹੀ ਸਾਡੇ ਕੋਲ ਆਏਗਾ ਔਰ ਇੱਕ ਅੰਡਰਟੇਕਿੰਗ ਦੇਗਾ ਕਿ ਮੈਂ ਅਫੋਰਡ ਨਹੀਂ ਕਰ ਸਕਦਾ। ਐਵੇਂ ਆਪਾਂ ਜਾ ਕੇ ਉਹਨਾਂ ਦੇ ਘਰ ਦੇਖੀ ਜਾਈਏ, ਇਹ ਕਰੀ, ਇੱਕ ਤਾਂ ਵਿਚਾਰਾ ਬਿਮਾਰ ਹੈ।
ਬੜੀ
ਤੁਸੀਂ ਮੈਨੂੰ ਦੱਸੋ ਜਿਹਦੇ ਕੋਲ ਪੈਸੇ ਹੋਣ, ਬਿਮਾਰ ਹੋਵੇ, ਉਹ ਪਹਿਲਾਂ ਟਰਸਟ ਲੱਭਣ ਜਾਊਗਾ? ਨਹੀਂ ਲੱਭਣ ਜਾਊਗਾ, ਆਪਣਾ ਇਲਾਜ ਚਾਲੂ ਕਰ ਦੇ।
ਜ਼ਮੀਰ ਵੀ ਕੋਈ ਚੀਜ਼ ਹੁੰਦੀ ਬੰਦੇ ਦੀ ਅਗਲੇ ਦੀ।
ਨਾ ਬਸ, ਜੇ ਇੱਕ ਅੱਧਾ ਮੈਂ ਕਿਹਾ ਹੋ ਵੀ ਜਾਵੇ, 1% ਮੈਂ ਕਹਿੰਦਾ ਲੈ ਗਏ, ਗਲਤ ਅਫੋਰਡ ਕਰ ਸਕਦੇ ਸੀ 2%, ਆਪਾਂ 98% ਨੂੰ ਕਿਉਂ ਨਾਲ ਚੋਰ ਸਮਝੀ ਜਾਈਏ?
ਬਹੁਤ ਸਹੀ ਗੱਲ ਹੈ ਤੁਹਾਡੀ ਅਰੋੜਾ ਸਾਹਿਬ, ਵੀ ਆਪਾਂ ਮਦਦ ਕਰਨੀ ਹੈ ਕਿ ਜਲੀਲ ਕਰਨਾ ਹੈ।
ਬਸ ਮੈਂ ਜਦੋਂ ਦਾ ਮੈਂਬਰ ਪਾਰਲੀਮੈਂਟ ਬਣਿਆ, ਮੈਂ Parliamentary Standing Committee on Family and Health and Family Welfare ਦਾ ਮੈਂ ਕੋਈ ਚੇਂਜ ਨਹੀਂ ਕੀਤੀ। ਮੈਂ ਇਹ ਨਹੀਂ ਕਹਿੰਦਾ ਮੈਨੂੰ ਡਿਫੈਂਸ ਦਿਓ, ਮੈਨੂੰ ਫਾਈਨੈਂਸ ਦਿਓ, ਮੈਂ ਕਿਹਾ ਮੈਨੂੰ ਹੈਲਥ ਤੇ ਰਹਿਣ ਦਿਓ। ਮੇਰਾ ਇਹ ਸ਼ੌਕ ਹੈ ਔਰ ਜਿੰਨਾ ਮੈਂ ਗਰੀਬਾਂ ਦਾ ਭਲਾ ਕਰ ਸਕਦਾ ਕਰਾਂ।
ਤੁਹਾਡਾ ਸ਼ੌਂਕ ਕਿਵੇਂ ਬਣਿਆ ਇਹ?
ਇਹ ਦੇਖੋ, ਮੈਂ ਨਾ ਮੇਰੇ ਮਦਰ ਨੂੰ ਬ੍ਰੈਸਟ ਕੈਂਸਰ ਸੀ, ਉਹ ਮੈਂ ਅਮਰੀਕਾ 'ਚ ਸੀਗਾ, ਉਹ ਮੇਰੇ ਕੋਲ ਆਏ, ਉੱਥੇ ਉਹਨਾਂ ਦਾ ਅਸੀਂ ਇਲਾਜ ਕਰਾ ਰਹੇ ਸੀਗੇ, ਅਸੀਂ ਬਚਾ ਨਹੀਂ ਸਕੇ ਉਹਨਾਂ ਨੂੰ।
ਜੀ, Very sad.
ਅੱਛਾ, ਉਹ ਨਹੀਂ ਬਚਾ ਸਕੇ ਉਹਨਾਂ ਨੂੰ। ਉਹ ਅਸੀਂ ਕਿਹਾ ਸਾਡੇ ਕੋਲ ਹੁੰਦੇ ਹਵਾਂਦੇ ਸਾਰਾ ਕੁਝ ਅਸੀਂ ਨਹੀਂ ਬਚਾ ਸਕੇ, ਤੇ ਜਿੰਨਾ ਵਿਚਾਰਿਆਂ ਕੋਲ ਨਹੀਂ ਹੈਗਾ ਉਹ ਕਿੱਦਾਂ ਬਚਾਉਂਦੇ ਹੋਣਗੇ, ਉਹ ਵੀ ਇੰਡੀਆ ਵਿੱਚ।
ਜੀ
ਫਿਰ ਮੈਨੂੰ ਹੋਇਆ ਕਿ ਜਿੰਨਾ ਮੈਂ ਵੱਧ ਤੋਂ ਵੱਧ ਕਰ ਸਕਦਾ ਇਸ ਸੈਕਟਰ ਵਿੱਚ ਮੈਂ ਕਰਾਂ। ਹੁਣ ਪੰਜਾਬ ਗੌਰਮੈਂਟ ਦੇ 3 ਸਿਵਲ ਹਸਪੀਟਲ ਮੈਂ ਅਡਾਪਟ ਕੀਤੇ ਆ, ਲੁਧਿਆਣਾ, ਜਲੰਧਰ, ਅੰਮ੍ਰਿਤਸਰ।
ਜੀ,
ਮੈਂ ਆਪਣੇ MP lead, CSR, ਆਪਣੇ ਜਿਹੜੇ ਇੰਡਸਟਰੀਲਿਸਟ ਦੋਸਤ ਆ ਉਹਨਾਂ ਕੋਲੋਂ CSR ਲੈ ਕੇ ਇਹ ਤਿੰਨੋਂ ਮੈਂ ਆਪਾਂ ਪ੍ਰਾਈਵੇਟ ਦੇ ਨਾਲ ਕਰ ਦੇਣੇ ਹੈਗੇ, ਇਕੁਅਲ ਟੂ ਪ੍ਰਾਈਵੇਟ।
ਠੀਕ ਹੈ ਜੀ।
ESI hospital ਲੁਧਿਆਣੇ ਦਾ, ਜਿਹੜਾ ਕਿ ਬਿਲਕੁਲ ਲੇਬਰ ਕਲਾਸ ਲਈ ਹੁੰਦਾ ESI hospital, 1970 ਚ ਬਣਿਆ ਸੀ, ਕਿਸੇ ਨੇ ਨਹੀਂ ਦੇਖਿਆ।
ਜੀ
ਉਸ ਤੋਂ ਬਾਅਦ ਕੋਈ ਉਹਦੇ ਤੇ ਇੰਪਰੂਵਮੈਂਟ ਨਹੀਂ ਹੋਈ, ਕੁਛ ਨਹੀਂ। ਮੈਂ ਸੈਂਟਰਲ ਮਿਨਿਸਟਰਾਂ ਦੀਆਂ ਮਿੰਨਤਾਂ ਕਰਕੇ ਕਿ ਲੁਧਿਆਣੇ 'ਚ ਇੰਨੀ ਇੰਡਸਟਰੀ ਹੋ ਗਈ, ਇਹਨੂੰ ਠੀਕ ਕਰੋ।
ਜੀ।
ਉਹਦੇ ਲਈ 9 ਕਰੋੜ ਰੁਪਈਆ ਹੋਇਆ। ਹੁਣ ਸਾਰਾ ESI hospital centrally air conditioned ਹੋ ਰਿਹਾ, ICU ਚਾਲੂ ਹੋ ਗਿਆ, ਸਭ ਕੁਝ ਹੋ ਗਿਆ।
ਬਹੁਤ ਵਧੀਆ।
ਸੋ ਮੈਂ ਜਿੰਨਾ ਕਰ ਸਕਦਾ ਕਰੀ ਜਾਂਦਾ, ਬਾਕੀ ਆਪਣੇ ਕੋਲੋਂ ਕਰਦਾ। ਇੱਕ ਅਸੀਂ ਟਰਸਟ ਬਣਾਈ ਹੋਈ ਹੈ ਕੈਂਸਰ ਟਰਸਟ, ਉਹਦੇ ਵਿੱਚ ਕੋਈ ਗਰੀਬ ਆ ਜਾਏ ਕਿ ਜੀ ਮੈਂ ਟਰੀਟ ਨਹੀਂ ਕਰ ਸਕਦਾ, ਅਸੀਂ ਇਹ ਨਹੀਂ ਕਿ ਉਹਦੇ ਘਰ ਜਾਈਦਾ ਦੇਖਣ ਜਾਂ ਇੱਕ ਐਫੀਡੈਵਿਟ ਲਈਦਾ ਕਿ ਜੀ ਅਸੀਂ ਨਹੀਂ ਅਫੋਰਡ ਕਰ ਸਕਦੇ।
ਜੀ
ਅਸੀਂ ਨਾਲੇ ਉਹ ਪੇਸ਼ੈਂਟ ਨੂੰ ਅਡਾਪਟ ਕਰੀਦਾ।
ਅੱਛਾ ਜੀ।
ਇਹ ਨਹੀਂ ਕਰੀਦਾ ਕਿ ਆਹ ਇਲਾਜ ਕਰਾਤਾ, ਹੁਣ ਅਗਲੀ ਵਾਰੀ ਫੇਰ ਸਾਡੇ ਧੱਕੇ ਖਾਓ ਨਾ। ਇੱਕ ਵਾਰੀ ਅਸੀਂ ਉਹਨੂੰ ਅਡਾਪਟ ਕਰ ਲਿਆ, 30 ਸਾਲ ਦੀ ਉਮਰ 'ਚੋਂ 70 ਸਾਲ ਜੀਏ, 50 ਸਾਲ ਜੀਏ, ਜਿੰਨੀ ਰੱਬ ਨੇ ਉਹਦੀ ਉਮਰ ਲਿਖੀ ਹੈ ਔਰ ਜਿੰਨਾ ਇਲਾਜ ਲਿਖਿਆ, ਉਹਨੂੰ ਸਿਰਫ ਹਸਪੀਟਲ ਤੋਂ ਅੰਦਰ ਬਾਹਰ ਆਣਾ, ਉਹਦਾ ਇਲਾਜ।
ਬਹੁਤ ਵਧੀਆ ਗੱਲ ਹੈ ਜੀ। ਕੀ ਨਾਮ ਹੈ ਤੁਹਾਡੇ ਟਰਸਟ ਦਾ ਔਰ ਕਿਵੇਂ ਕੰਮ ਕਰਦੇ ਹੋ ਤੁਸੀਂ ਫਿਰ?
ਇਹ ਅਸੀਂ ਕੋਈ Krishna Pran Breast Cancer Charitable Trust ਹੈ। ਅਸੀਂ ਇੱਕ ਟਰੀਟਿੰਗ ਡਾਕਟਰ, ਇੱਕ ਡਾਕਟਰ ਗੁਰਪ੍ਰੀਤ ਬਰਾੜ ਹੈਗੇ ਸਾਡੇ ਟਰਸਟ ਨਾਲ ਇਨਵੋਲਵਡ ਹੈ, ਇੱਕ OSD, ਇਹ ਦਿਆਨੰਦ ਮੈਡੀਕਲ ਕਾਲਜ ਦੇ, ਇਹ ਤਿੰਨ ਬੰਦੇ ਸਾਈਨ ਕਰ ਦਿੰਦੇ ਆ, ਉਹ ਅਪਰੂਵ ਹੋ ਜਾਂਦਾ।
ਫਿਰ ਤੁਹਾਡੇ ਤੱਕ ਅਪਰੋਚ ਲੋਕ ਕਿਵੇਂ ਕਰਦੇ ਆ ਜੀ ਔਰ ਤੁਹਾਡਾ ਐਲੀਜੀਬਿਲਟੀ ਕ੍ਰਾਈਟੇਰੀਆ ਜੀ?
ਉਹ ਹਸਪੀਟਲ 'ਚ ਹਸਪੀਟਲ ਐਲੀਜੀਬਿਲਟੀ ਕ੍ਰਾਈਟੇਰੀਆ ਕੋਈ ਨਹੀਂ।
ਅੱਛਾ ਜੀ।
ਜੇ ਕੋਈ ਇੱਕ ਵਾਰੀ ਮੈਨੂੰ ਫੋਨ ਆਇਆ ਕਿ ਜੀ ਇੱਕ ਲੇਡੀ ਮੇਰੇ ਸਾਹਮਣੇ ਬੈਠੀ ਬ੍ਰੈਸਟ ਕੈਂਸਰ ਦੀ ਮਰੀਜ਼ ਹੈ, ਇਹ ਕਹਿੰਦੀ ਜੀ ਮੈਂ ਅਫੋਰਡ ਨਹੀਂ ਕਰ ਸਕਦੀ, ਪਰ ਮੈਨੂੰ ਲੱਗਦਾ ਇਹ ਕਰ ਸਕਦੀ। ਮੈਂ ਕਿਹਾ ਤੈਨੂੰ ਕਿੱਦਾਂ ਲੱਗਦਾ ਇਹ ਕਰ ਸਕਦੀ ਆ? ਉਹ ਕਹਿੰਦਾ ਜੀ ਕੱਪੜੇ ਚੰਗੇ ਪਾਏ ਹੋਏ, ਮੰਗਲ ਸੂਤਰ ਪਾਇਆ। ਮੈਂ ਕਿਹਾ ਹੁਣ ਕੋਈ ਕੱਪੜਾ ਫਾੜ ਕੇ ਆਊਗਾ ਤੂੰ ਤਾਂ ਉਹਨੂੰ ਅਪਰੂਵ ਕਰੇ? ਮੈਂ ਕਿਹਾ ਜਦ ਅਗਲੀ ਲਿਖ ਕੇ ਦੇ ਰਹੀ ਹੈ। ਦੇਖੋ ਸੋਢੀ ਸਾਹਿਬ, ਜਦੋਂ ਕੋਈ ਬਿਮਾਰ ਹੁੰਦਾ ਹੈ ਨਾ, ਉਹ ਫਿਰ ਇਹ ਨਹੀਂ ਦੇਖਦਾ ਜਿਹਦੇ ਕੋਲ ਪੈਸੇ ਹੁੰਦੇ ਕਿ ਮੈਂ ਪੈਸੇ ਇਕੱਠੇ ਕਰਾਂ। ਵਾਕਈ ਕੋਈ ਪ੍ਰੋਬਲਮ ਹੋਏਗੀ ਤਾਂ ਹੀ ਸਾਡੇ ਕੋਲ ਆਏਗਾ ਔਰ ਇੱਕ ਅੰਡਰਟੇਕਿੰਗ ਦੇਗਾ ਕਿ ਮੈਂ ਅਫੋਰਡ ਨਹੀਂ ਕਰ ਸਕਦਾ। ਐਵੇਂ ਆਪਾਂ ਜਾ ਕੇ ਉਹਨਾਂ ਦੇ ਘਰ ਦੇਖੀ ਜਾਈਏ, ਇਹ ਕਰੀ, ਇੱਕ ਤਾਂ ਵਿਚਾਰਾ ਬਿਮਾਰ ਹੈ।
ਬੜੀ
ਤੁਸੀਂ ਮੈਨੂੰ ਦੱਸੋ, ਜਿਹਦੇ ਕੋਲ ਪੈਸੇ ਹੋਣ, ਬਿਮਾਰ ਹੋਵੇ, ਉਹ ਪਹਿਲਾਂ ਟਰਸਟ ਲੱਭਣ ਜਾਊਗਾ? ਨਹੀਂ ਲੱਭਣ ਜਾਊਗਾ, ਆਪਣਾ ਇਲਾਜ ਚਾਲੂ ਕਰ ਦੇ।
ਜ਼ਮੀਰ ਵੀ ਕੋਈ ਚੀਜ਼ ਹੁੰਦੀ ਬੰਦੇ ਦੀ ਅਗਲੇ ਦੀ।
ਨਾ ਬਸ ਬਸ। ਜੇ ਇੱਕ ਅੱਧਾ ਮੈਂ ਕਿਹਾ ਹੋ ਵੀ ਜਾਵੇ, 1% ਮੈਂ ਕਹਿੰਦਾ ਲੈ ਗਏ ਗਲਤ, ਅਫੋਰਡ ਕਰ ਸਕਦੇ ਸੀ 2%, ਆਪਾਂ 98% ਨੂੰ ਕਿਉਂ ਨਾਲ ਚੋਰ ਸਮਝੀ ਜਾਈਏ?
ਬਹੁਤ ਸਹੀ ਗੱਲ ਹੈ ਤੁਹਾਡੀ ਅਰੋੜਾ ਸਾਹਿਬ ਵੀ ਆਪਾਂ ਮਦਦ ਕਰਨੀ ਹੈ ਕਿ ਜਲੀਲ ਕਰਨਾ ਹੈ।
ਬਸ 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 ਬਸ।
ਤੇ ਕਿੰਨੇ ਕੁ ਪੇਸ਼ੈਂਟ ਹੁਣ ਤੱਕ ਇਸ ਟਰਸਟ ਦੇ ਤਹਿਤ?
300 ਪੇਸ਼ੈਂਟ ਅਸੀਂ ਅਡਾਪਟ ਕਰ ਚੁੱਕੇ ਹਾਂ ਇਹਦੇ ਵਿੱਚ ਬ੍ਰੈਸਟ ਕੈਂਸਰ ਟਰਸਟ 'ਚ।
ਜੀ।
ਪਰ ਉਸ ਤੋਂ ਇਲਾਵਾ ਅਸੀਂ ਹੋਰ ਜਿੱਦਾਂ ਹੁਣ ਪੰਜਾਬ ਸਰਕਾਰ 1.5 ਲੱਖ ਰੁਪਇਆ ਦਿੰਦੀ ਹੈਗੀ ਹੈ ਕੈਂਸਰ ਪੇਸ਼ੈਂਟ ਨੂੰ, ਗਰੀਬ ਕੈਂਸਰ ਪੇਸ਼ੈਂਟ ਨੂੰ। 100 ਪੇਸ਼ੈਂਟਾਂ ਤੱਕ ਹਰ ਸਾਲ 1.5 ਲੱਖ ਅਸੀਂ ਮੈਚ ਕਰਦੇ ਹਾਂ ਉਹਦੇ ਵਿੱਚ।
ਅੱਛਾ ਜੀ।
ਹਾਂ, ਪਲੱਸ ਕੁਝ ਹੋਰ ਵੀ ਵਿੱਚੋਂ ਆ ਜਾਂਦੇ, ਨਾਨ ਕੈਂਸਰ ਪੇਸ਼ੈਂਟ ਕੋਈ ਹੋਰ ਆ ਜਾਂਦੇ ਆ, ਮਤਲਬ ਕਰੀ ਜਾਂਦੇ ਆ।